ਹੀ ਮੌਜ 'ਚ ਜਿਹੜੇ ਉੱਠਦੇ ਤੇ ਬਹਿੰਦੇ ਨੇ, ਮੈਂ ਤਾਂ ਹਾਂ ਮਿਲਦੀ ਸੋਹਣਿਆ ਜਿਹੜੇ ਸਾਦਗੀ ਦੇ ਵਿੱਚ ਰਹਿੰਦੇ ਨੇ। ਭੁੱਖ ਤੋਂ ਮਿਲਦੀ, ਸਾਂਝੀ ਥਾਏ ਲਾਏ ਕਿਸੇ ਰੁੱਖ ਤੋਂ ਮਿਲਦੀ, ਪਿਆਸੇ ਨੂੰ ਪਿਆਏ ਗਏ ਪਾਣੀ ਤੋਂ ਮਿਲਦੀ, ਅੰਮ੍ਰਿਤ ਵੇਲੇ ਗੁਰੂਆਂ ਦੀ ਮੈਂ ਬਾਣੀ ਤੋਂ ਮਿਲਦੀ, ਟਿਪ ਟਿਪ ਕਰਕੇ ਪੈਂਦੀਆਂ ਮੈਂ ਕਣੀਆਂ ਤੋਂ ਮਿਲਦੀ, ਅਸਮਾਨ 'ਚ ਸੱਤਰੰਗੀਆਂ ਪੀਂਘਾਂ ਗਈਆਂ ਤੋਂ ਮਿਲਦੀ, ਪੋਹ ਮਾਘ ਦੀ ਕੋਸੀ ਕੋਸੀ ਧੁੱਪ ਤੋਂ ਮਿਲਦੀ, ਬੋਲਣਾ ਬੰਦ ਕਰ ਦੇ।
ਨਮਸਕਾਰ ਦੋਸਤੋ, ਮੈਂ ਤੁਹਾਡਾ ਆਪਣਾ ਗੋਪੀ ਜੀਰੇ ਵਾਲਾ ਬਠਿੰਡਾ ਤੋਂ ਅੱਜ ਤਾਜ਼ਾ ਤਾਜ਼ਾ ਰਿਪੋਰਟ ਲੈ ਕੇ ਹਾਜ਼ਰ ਹਾਂ ਜੀ। ਹਾਂਜੀ, ਪੰਜਾਬ ਦੇ ਵਿੱਚ ਖੇਡਾਂ ਦੇਸ਼ ਪੰਜਾਬ ਦੀਆਂ ਦਾ ਆਗਾਜ਼ ਹੋ ਚੁੱਕਾ ਹੈ ਤੇ ਅੱਜ 16 ਸਤੰਬਰ ਨੂੰ ਬਠਿੰਡਾ ਤੋਂ ਵੀ ਇਹਨਾਂ ਖੇਡਾਂ ਦਾ ਆਗਾਜ਼ ਕੀਤਾ ਗਿਆ, ਜਿਸ ਵਿੱਚ ਮੁੱਖ ਮਹਿਮਾਨ ਵਜੋਂ ਅਮਰਦੀਪ ਸਿੰਘ ਰਾਜਨ ਜੀ ਨੇ ਸਭ ਰਸਮਾਂ ਨੂੰ ਨਿਭਾਉਂਦਿਆਂ ਹੋਇਆਂ ਇਸ ਪ੍ਰੋਗਰਾਮ ਦਾ ਆਗਾਜ਼ ਕੀਤਾ। ਖੂਬਸੂਰਤ ਕਵਿਤਾਵਾਂ ਔਰ ਗੀਤਾਂ ਦੇ ਨਾਲ ਜਸਵਿੰਦਰ ਸਿੰਘ ਚਹਿਲ ਜੀ ਵੱਲੋਂ ਪੂਰਾ ਮਾਹੌਲ ਇਸ ਤਰ੍ਹਾਂ ਬੰਨ੍ਹਿਆ ਹੋਇਆ ਸੀ ਕਿ ਬਹੁਤ ਖੁਸ਼ਨੁਮਾ ਲੱਗ ਰਿਹਾ ਸੀ। ਉਹਨਾਂ ਨੇ ਗੁਬਾਰਿਆਂ ਨੂੰ ਅਸਮਾਨ ਦੇ ਵਿੱਚ ਬੁਲੰਦੀਆਂ ਨੂੰ ਛੂਹਣ ਦੀ ਇਹ ਰਸਮ ਨੂੰ ਅਦਾ ਕਰਦਿਆਂ ਹੋਇਆਂ ਅਮਰਦੀਪ ਰਾਜਨ ਜੀ ਨੇ ਗੁਬਾਰਿਆਂ ਨੂੰ ਅਲਵਿਦਾ ਕੀਤਾ, ਛੱਡਿਆ ਗਿਆ, ਉਸ ਨੂੰ ਅਸਮਾਨ ਦੇ ਵਿੱਚ ਲਹਿਰਾਇਆ ਗਿਆ। ਔਰ ਇਹ ਪ੍ਰਤੀਕ ਹੈ ਕਿ ਬੁਲੰਦੀਆਂ ਨੂੰ ਛੂਹਣ ਦਾ ਪ੍ਰਤੀਕ ਹੁੰਦਾ ਹੈ ਕਿ ਕਿਸੇ ਵੀ ਪ੍ਰੋਗਰਾਮ ਦੇ ਵਿੱਚ ਜਦੋਂ ਗੁਬਾਰਿਆਂ ਨੂੰ ਛੱਡਿਆ ਜਾਂਦਾ ਹੈ। ਤੋ ਇਹ ਰਸਮ ਅਦਾ ਕਰਨ ਦੇ ਲਈ ਬਿਲਕੁਲ ਤਿਆਰ। ਤੁਹਾਡੇ ਸਾਹਮਣੇ ਦੇਖੋ ਹੁਣ ਕਿਸ ਤਰ੍ਹਾਂ ਕਿੰਨੀ ਖੂਬਸੂਰਤੀ ਨਾਲ ਇਹ ਅਸਮਾਨ ਦੀ ਤਰਫ ਜਾਂਦੇ ਹੋਏ ਨਜ਼ਰ ਆ ਰਹੇ ਨੇ। ਦੇਖੋ ਤੁਹਾਨੂੰ ਇਹ ਕਿਵੇਂ ਸੂਰਜ ਦੇ ਵੱਲ ਨੂੰ ਜਾਂਦੇ, ਕਿਸੇ ਉਪਗ੍ਰਹਿ ਦੇ ਵਾਂਗੂ ਸੂਰਜ ਨੂੰ ਛੂੰਹਦੇ ਇਹ ਤਾਂ ਗੁਬਾਰੇ ਕਿਤਨੇ ਸੁੰਦਰ ਲੱਗ ਰਹੇ ਸੀ। ਸੋ ਪੂਰਾ ਮਾਹੌਲ ਬਹੁਤ ਸੋਹਣਾ ਸੀ ਔਰ ਦਰਸ਼ਕ ਬੜੇ ਬੰਨ੍ਹ ਕੇ ਰੱਖੇ ਹੋਏ ਸਨ। ਜਸਵਿੰਦਰ ਸਿੰਘ ਚਹਿਲ ਜੀ ਨੇ ਪੂਰੀ ਸਟੇਜ ਦੇ ਉੱਤੇ ਆਪਣੀ ਸਟੇਜ ਸੰਵਾਰ ਰੱਖੀ ਸੀ ਔਰ ਬੱਚਿਆਂ ਵੱਲੋਂ ਪਹੁੰਚੇ ਹੋਏ ਮੁੱਖ ਮਹਿਮਾਨ ਨੂੰ ਸਲਾਮੀ ਦੇ ਕੇ ਔਰ ਪਰੇਡ ਕਰਕੇ ਔਰ ਉਹਨਾਂ ਨੂੰ ਉਹਨਾਂ ਦਾ ਜੀ ਆਇਆਂ ਕੀਤਾ ਗਿਆ, ਉਹਨਾਂ ਨੂੰ ਸਨਮਾਨ ਦਿੱਤਾ ਗਿਆ ਔਰ ਉਹ ਸਲਾਮੀ ਦੇ ਜਵਾਬ ਵਿੱਚ ਜੀ ਆਇਆਂ ਪਹੁੰਚੇ ਹੋਏ ਮੁੱਖ ਮਹਿਮਾਨ ਵੱਲੋਂ ਵੀ ਬੱਚਿਆਂ ਦਾ ਔਰ ਪਹੁੰਚੇ ਹੋਏ ਪਤਵੰਤਿਆਂ ਦਾ ਧੰਨਵਾਦ ਕੀਤਾ। ਤੁਹਾਨੂੰ ਅੱਗੇ ਚੱਲ ਕੇ ਸੁਣਾਵਾਂਗੇ ਕਿ ਉਹਨਾਂ ਨੇ ਹੋਏ ਬਦਲਾਵਾਂ ਬਾਰੇ, ਕੀਤੇ ਹੋਏ ਕੰਮਾਂ ਬਾਰੇ ਅੱਗੇ ਜਾ ਕੇ ਚਾਨਣਾ ਪਾਇਆ ਉਸ ਬਾਰੇ, ਆਪਣੇ ਕੰਮਾਂ ਬਾਰੇ, ਆਪਣੇ ਸਰਕਾਰ ਦੇ ਕੰਮਾਂ ਬਾਰੇ। ਸੋ ਉਹ ਵੀ ਤੁਹਾਨੂੰ ਸੁਣਾਵਾਂਗੇ। ਸੋ ਖੇਡਾਂ ਦੇ ਵਿੱਚ ਇਹ ਦੇਖੋ ਚਾਰਟ ਲੱਗਾ ਹੈ, ਜਿਸ ਵਿੱਚ ਸਾਰੀਆਂ ਖੇਡਾਂ ਦੱਸੀਆਂ ਗਈਆਂ, ਕਿਹੜੀ ਕਿਹੜੀ ਖੇਡ ਕਿਸ ਦਿਨ, ਕਿਸ ਟਾਈਮ, ਕਿਸ ਸਮੇਂ, ਕਿਹੜੇ ਸਥਾਨ ਤੇ, ਕਿਹੜੇ ਵਰਗਾਂ ਦੇ ਵਿੱਚ ਕੀਤੀ ਜਾਵੇਗੀ, ਉਹ ਸਾਰੀ ਸਾਰਣੀ ਲੱਗੀ ਹੋਈ ਹੈ, ਸਾਰੀ ਡਿਟੇਲ ਲੱਗੀ ਹੋਈ ਹੈ। ਇਹਨਾਂ ਦੀ ਵੈਬਸਾਈਟ ਤੇ ਵੀ ਸਾਰੀਆਂ ਡਿਟੇਲਾਂ ਪਈਆਂ ਹੋਣਗੀਆਂ। ਸੋ ਆਓ ਸੁਣਦੇ ਹਾਂ ਉਹਨਾਂ ਨੇ ਕੀ ਕਿਹਾ।
ਉਹਨਾਂ ਨੂੰ ਇੱਥੇ ਆ ਕੇ ਜੀ ਆਇਆਂ ਕਹਿਣਾ ਤੇ ਸਾਰਿਆਂ ਨੂੰ ਫਤਿਹ ਬੁਲਾਉਣਾ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।
ਦੋਸਤੋ, ਸਾਡਾ ਪੰਜਾਬ ਹਮੇਸ਼ਾ ਹੀ ਖੇਡਾਂ ਦੇ ਨਾਲ ਨਾਲ ਜਾਣਿਆ ਜਾਂਦਾ ਦੁਨੀਆ ਦੇ ਵਿੱਚ, ਭਾਰਤ ਦੇਸ਼ ਦੇ ਵਿੱਚ, ਕਿ ਇੱਥੋਂ ਦੇ ਨੌਜਵਾਨਾਂ ਨੇ ਖੇਡਾਂ 'ਚੋਂ ਮੱਲਾਂ ਮਾਰੀਆਂ ਅਤੇ ਪੰਜਾਬ ਦਾ ਨਾਂ ਭਾਰਤ ਦੇਸ਼ ਦੇ ਵਿੱਚ ਦੁਨੀਆ ਲੈਵਲ ਦੇ ਉੱਤੇ ਰੋਸ਼ਨ ਕੀਤਾ। ਤੇ ਜਿਹੜੀਆਂ ਖੇਡਾਂ ਜੋ ਅੱਜ ਆਪਾਂ ਇੱਥੇ ਜੁੜੇ ਆ, ਸਾਡੇ ਬਠਿੰਡੇ ਜ਼ਿਲ੍ਹੇ ਤੋਂ ਅੱਜ ਬੱਚੀਆਂ ਨੇ ਪਾਰਟਿਸਪੇਟ ਕੀਤਾ ਹੈ, ਤਾਂ ਸਾਨੂੰ ਮਾਣ ਹੈ ਇਹਨਾਂ ਬੱਚੀਆਂ ਤੇ ਕਿ ਜਿਨ੍ਹਾਂ ਨੇ ਸ਼ੁਰੂਆਤ ਕੀਤੀ ਆਪਣੇ ਜੀਵਨ ਦੇ ਵਿੱਚ ਖੇਡਾਂ ਦੇ ਨਾਲ ਜੁੜਨ ਦੀ। ਅਤੇ ਉਹ ਸਰਕਾਰ, ਆਮ ਆਦਮੀ ਪਾਰਟੀ ਦੀ ਸਰਕਾਰ, ਜੋ ਕਿ 2.5 ਸਾਲ ਪਹਿਲਾਂ ਤੁਸੀਂ ਸਾਰਿਆਂ ਨੇ ਚੁਣੀ, ਜਿਨ੍ਹਾਂ ਦੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ, ਜਿਨ੍ਹਾਂ ਦਾ ਇਹ ਸੁਪਨਾ ਸੀ ਕਿ ਮੈਂ ਪੰਜਾਬ ਨੂੰ ਇੱਕ ਰੰਗਲਾ ਪੰਜਾਬ ਬਣਾਉਣਾ ਹੈ, ਪੰਜਾਬ ਦੇ ਜਵਾਨ, ਪੰਜਾਬ ਦੀਆਂ ਧੀਆਂ ਫਿਰ ਖੇਡਾਂ ਚੋਂ ਮੱਲਾਂ ਮਾਰਨ, ਜੋ ਕਿਸੇ ਕਈ ਦਹਾਕਿਆਂ ਪਹਿਲਾਂ ਸਾਡੇ ਨੌਜਵਾਨ ਮਾਰਦੇ ਰਹੇ। ਪਿਛਲੀਆਂ ਸਰਕਾਰਾਂ ਨੇ ਜੋ ਰਾਜ ਕੀਤਾ ਹੁਣ ਤੱਕ, ਨਸ਼ੇ ਨੂੰ ਲਿਆਂਦਾ, ਨਸ਼ਾ ਵੇਚ ਕੇ ਪੈਸਾ ਕਮਾਉਣ ਦੀ ਲਾਲਸਾ ਨੇ ਪੰਜਾਬ ਦੇ ਨੌਜਵਾਨਾਂ ਨੂੰ ਨਸ਼ੇ ਦੀ ਦਲਦਲ 'ਚ ਸਿੱਟਿਆ ਅਤੇ ਪੰਜਾਬ ਨੂੰ ਭਾਰਤ ਦੇਸ਼ ਦੁਨੀਆ ਲੈਵਲ ਉੱਤੇ ਬਦਨਾਮ ਕੀਤਾ ਗਿਆ। ਪਰ ਤੁਸੀਂ ਸਾਰੇ ਇੰਨੇ ਜਾਗਰੂਕ ਸੀ ਕਿ ਤੁਸੀਂ ਉਹਨਾਂ ਸਰਕਾਰਾਂ ਨੂੰ ਚਲਦੇ ਕੀਤਾ ਤੇ ਅੱਜ ਉਹ ਪਾਰਟੀਆਂ ਖਤਮ ਹੋ ਗਈਆਂ।
ਚੈਂਪੀਅਨ ਰਹੀ ਹੈ, ਏਸ਼ੀਅਨ ਗੇਮਸ ਖੇਡਣ ਜਾ ਰਹੀ ਹੈ ਦਸੰਬਰ ਦੇ ਵਿੱਚ। ਇੱਕ ਵਾਰ ਜ਼ੋਰਦਾਰ ਤਾੜੀ ਇਸ ਸਭ ਤੋਂ ਛੋਟੀ ਉਮਰ ਦੀ ਖਿਡਾਰਨ ਦੇ ਲਈ। ਕਰੇ ਕਬੂਲ ਮਾਲਕ ਚਹਿਲ ਦੀ ਦੁਆ ਨੂੰ, ਮੰਜ਼ਿਲ ਨਸੀਬ ਹੋਵੇ ਤਨਿਸ਼ਕਾ ਦੇ ਹਰ ਇੱਕ ਰਾਹ ਨੂੰ, ਮੰਜ਼ਿਲ ਨਸੀਬ ਹੋਵੇ ਤਨਿਸ਼ਕਾ ਦੇ ਹਰ ਇੱਕ ਰਾਹ ਨੂੰ।
ਥੋੜੀ ਟਰੋਫੀ ਨੀਵੀਂ ਕਰ ਦਿਓ ਥੋੜੀ।
ਸੋ ਬਹੁਤ ਬਹੁਤ ਧੰਨਵਾਦ, ਇੰਨਾ ਮਾਣ, ਇੰਨਾ ਸਨਮਾਨ।